ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕੱਲ੍ਹ ਆਪਾਂ ਤੁਹਾਡੇ ਨਾਲ ਜਿਹੜੀ ਹੈਗੀ ਆ ਤੇਲੇ ਬਾਰੇ ਇੱਕ ਜਿਹੜਾ Brown plant hopper ਆ, ਭੂਰਾ ਟਿੱਡਾ ਜਾਂ ਚਿੱਟੀ ਪਿੱਠ ਵਾਲਾ ਟਿੱਡਾ, ਕਿਸਾਨ ਵੀਰਾਂ ਨੂੰ ਤੇਲਾ ਹੀ ਕਹਿੰਦੇ ਆ, ਕਿ ਉਹਦੇ ਬਾਰੇ ਮੈਂ ਜਾਣਕਾਰੀ ਸਾਂਝੀ ਕੀਤੀ ਸੀ ਅਤੇ ਬੇਨਤੀ ਕੀਤੀ ਸੀਗੀ ਕਿ ਆਪਣਾ ਖੇਤ ਵੇਖ ਕੇ ਸਪਰੇਅ ਕਰੋ, ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਬਹੁਤ ਸਾਰੇ ਮੈਂ ਖੇਤ ਦੇਖੇ ਆ ਜਿੱਥੇ ਬਿਲਕੁਲ ਅਟੈਕ ਹੈ ਨਹੀਂ ਜਾਂ ਨਾ ਮਾਤਰ ਅਟੈਕ ਆ, ਜਾਂ ਕਿਤੇ ਛਾਂ ਵਾਲੀ ਥਾਂ 'ਤੇ ਤੁਹਾਨੂੰ ਇੱਕ ਦੋ ਟਿੱਡੇ ਜਿਹੜੇ ਇਹ ਲੱਭ ਸਕਦੇ ਆ। ਉੱਥੇ ਤੁਸੀਂ ਉਨੀ ਜਗ੍ਹਾ ਦੇ ਉੱਤੇ ਸਪਰੇਅ ਕਰ ਸਕਦੇ ਹੋ, ਉਹਦੇ ਘੇਰੇ ਘੇਰੇ ਜਿਹੜਾ ਹੈਗਾ ਉਹਨੂੰ ਕਵਰ ਕਰ ਲਓ, ਸਾਰੇ ਖੇਤ 'ਚ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਹੁਣ ਜਿਹੜੀ ਮੌਸਮੀ ਹਾਲਾਤ ਨੇ ਉਹ ਅਟੈਕ ਵਧਣ ਵਾਲੇ ਨਹੀਂ ਹੈਗੇ, ਡਾਊਨ ਆਉਣ ਵਾਲੇ ਪਾਸੇ। ਜਿਹੜੇ ਅੱਜ ਦੀ ਮੈਂ ਗੱਲ ਕਰਾਂ, ਤੁਸੀਂ ਆਪਦੇ ਏਰੀਏ ਦਾ ਜ਼ਰੂਰ ਹਾਲ ਦੱਸਿਓ, ਕਿਉਂਕਿ ਤਾਪਮਾਨ ਆ ਜਿਹੜਾ 32 33 'ਤੇ ਆ, ਪਲੱਸ ਜਾ ਸਕਦਾ, ਪਲੱਸ ਹਵਾ ਜਿਹੜੀ ਹੈਗੀ ਆ ਉਹ ਪੱਛੋਂ ਵੱਲ ਤੋਂ ਜਿਹੜੀ ਵੈਸਟ ਵੱਲੋਂ ਹਵਾਵਾਂ ਜਿਹੜੀਆਂ ਹੈਗੀਆਂ ਵਗ ਰਹੀਆਂ, ਖੁਸ਼ਕ ਹਵਾਵਾਂ ਹੁੰਦੀਆਂ ਨੇ। ਇਹਦੇ ਵਿੱਚ ਅਟੈਕ ਰੁਕਦਾ ਹੁੰਦਾ, ਚਾਹੇ ਕੋਈ ਬਿਮਾਰੀ ਹੋਵੇ, ਕੋਈ ਬਲਾਈਟ ਹੈ ਜਾਂ ਕੀੜਾ ਮਕੌੜਾ ਜਿਵੇਂ ਰਸ ਚੂਸਕ ਕੀੜੇ, ਕਿਉਂਕਿ ਇਹਦੇ ਵਿੱਚ ਨਮੀ ਨਹੀਂ ਹੁੰਦੀ, ਖੁਸ਼ਕ ਹੁੰਦੀ, ਖੁਸ਼ਕੀ ਵਾਲੀ ਹਵਾ ਹੁੰਦੀ ਆ। ਅਤੇ ਇਹਦੇ ਵਿੱਚ ਤੁਹਾਡੀਆਂ ਸਬਜ਼ੀਆਂ ਵਗੈਰਾ ਹੈਗੀਆਂ, ਉਹਨਾਂ ਦੇ ਵਿੱਚ ਫੁੱਲ ਫਲ ਵੀ ਵਾਧੇ ਹੁੰਦੇ ਆ। ਇਹੀ ਕਾਰਨ ਹੁੰਦਾ ਉਹਦਾ, ਬਿਮਾਰੀ ਰੁਕਦੀ ਆ ਅਤੇ ਉਹਦੀ ਗਰੋਥ, ਡਿਵੈਲਪਮੈਂਟ ਜਾਂ ਫੁੱਲ ਫਲ ਵਾਧੇ ਹੁੰਦੇ ਆ। ਜਿਹੜੀਆਂ ਨਮੀ ਵਾਲੀਆਂ ਹਵਾਵਾਂ ਹੁੰਦੀਆਂ ਉਹ ਖਰਾਬ ਕਰਦੀਆਂ। ਅਜੇ ਹੋ ਸਕਦਾ ਇੱਕ ਦੋ ਦਿਨ ਇਹ ਚੱਲੇ। ਤੁਸੀਂ ਆਪਦੇ ਏਰੀਏ ਦੀ ਜ਼ਰੂਰ ਦੱਸਿਓ ਕਿਹੜੇ ਪਾਸਿਓਂ ਹਵਾ ਵਗ ਰਹੀ ਹੈ। ਦੂਸਰੀ ਗੱਲ ਜਿਹੜੀ ਜ਼ਰੂਰੀ ਹੈ ਨੁਕਤਾ ਕਿ ਕੱਲ੍ਹ ਮੈਂ ਵੀਡੀਓ ਪਾਈ, ਉਹਦੇ 'ਤੇ ਵੀ ਕਿਸਾਨ ਵੀਰ ਕਈ ਵਾਰ ਹੈਗੇ ਕੋਈ ਕਮੈਂਟ ਕਰ ਦਿੰਦੇ, ਜਾਂ ਕਈ ਵਾਰ ਹੁਣ ਦੇਖੋ ਵੀ ਹੁਣ ਪੂਰਾ ਪੀਕ 'ਤੇ ਸੀਜ਼ਨ ਆ ਕੋਈ ਸਪਰੇਆਂ ਵਗੈਰਾ ਦਾ, ਅਤੇ ਕਿਸਾਨ ਵੀਰਾਂ ਨੂੰ ਮਤਲਬ ਮੈਂ ਤਾਂ ਇੱਕ ਨੁਕਤੇ 'ਤੇ ਚੱਲਦਾ ਹੁੰਦਾ, ਕਿਸਾਨ ਵੀਰਾਂ ਨੂੰ ਸਪਰੇਅ ਤਾਂ ਜਦੋਂ ਮਰਜ਼ੀ ਕਰਵਾ ਦਈਏ ਆਪਾਂ ਕਹਿ ਕੇ। ਜੇ ਆਪਾਂ ਹੁਣ ਕਹਿ ਦਈਏ ਤਾਂ ਜੀ ਤੇਲਾ ਬਹੁਤ ਜ਼ਿਆਦਾ ਆ ਗਿਆ, ਬੁਰਾ ਹਾਲ ਹੋ ਗਿਆ, ਫਸਲ ਬਹੁਤ ਜ਼ਿਆਦਾ ਨੁਕਸਾਨੀ ਜਾਊਗੀ ਅਤੇ ਸਪਰੇਅ ਕਰ ਦਿਓ, ਸਾਰੇ ਕਿਸਾਨ ਵੀਰ ਢੋਲੀ ਚੱਕ ਕੇ ਸਪਰੇਅ ਕਰਨ ਲੱਗ ਪੈਂਦੇ। ਉਹਦਾ ਕਾਰਨ ਕੀ ਹੈ ਕਿ ਆਪਾਂ ਜਿਹੜੀ 6 ਮਹੀਨੇ ਦੀ ਮਿਹਨਤ ਹੁੰਦੀ, ਕਿਸਾਨ ਵੀਰ ਘਬਰਾਉਂਦਾ ਕਿ ਸਾਡੀ ਫਸਲ ਖਰਾਬ ਨਾ ਹੋਵੇ, ਪਰ ਅਜਿਹਾ ਨਹੀਂ ਹੁੰਦਾ। ਤੁਸੀਂ ਆਪਣੀ ਫਸਲ ਦਾ ਲਗਾਤਾਰ ਨਿਰੀਖਣ ਕਰਦੇ ਰਹਿੰਦੇ ਹੋ, ਇੱਕ ਦਿਨ 'ਚ ਜਾਂ ਇੱਕ ਘੰਟੇ 'ਚ ਕੋਈ ਨਹੀਂ ਹੁੰਦਾ। ਜੇ ਤੁਹਾਨੂੰ ਲੱਗਦਾ ਅਟੈਕ ਵੱਧਦਾ, ਉਨੀ ਜਗ੍ਹਾ ਕੰਟਰੋਲ ਕਰੋ ਜਾਂ ਉਸ ਜਗ੍ਹਾ 'ਤੇ ਤੁਸੀਂ ਸਪਰੇਅ ਵੀ ਕਰ ਸਕਦੇ ਜਦੋਂ ਅਟੈਕ ਹੀ ਹੈ ਨਹੀਂ। ਪ੍ਰੀਕੋਸ਼ਨਰੀ ਸਪਰੇਅ ਕਰਨ ਤੋਂ ਮੈਂ ਕਹਿੰਦਾ ਹੁੰਦਾ ਕਿ ਕੀੜੇ ਮਕੌੜੇ ਨੂੰ ਕੋਈ ਇਹੀ ਸਪਰੇਅ ਨਹੀਂ ਜਿਹੜੀ ਆਉਣ ਤੋਂ ਰੋਕਦੀ ਆ। ਕਈ ਇਹ ਇਸ ਤਰ੍ਹਾਂ ਦੇ ਜਿਹੜੇ ਜੁਗਤੀ ਬੰਦੇ ਵੀ ਹੈਗੇ ਜਿਹੜੇ 15-15 ਦਿਨ ਝੋਨਾ ਵੱਢਣ ਨੂੰ ਮਸਾਂ ਰਹਿੰਦੇ ਹੁੰਦੇ ਆ ਅਤੇ ਕਿਸਾਨ ਵੀਰ ਤੋਂ ਸਿਸਟੈਮਿਕ ਸਪਰੇਅ ਕਰਵਾ ਦਿੰਦੇ ਆ ਦੋ ਦੋ ਤਿੰਨ ਤਿੰਨ, ਕਿਉਂਕਿ ਕਿਸਾਨ ਵੀਰ ਨੇ ਇੱਕ ਵਾਰ ਢੋਲੀ ਚੱਕ ਲਈ, ਡਰੰਮੀ ਚੱਕ ਲਈ, ਉਹਨੇ ਕਹਿਣਾ ਚੱਲ ਯਾਰ ਇੱਕ ਆਪਾਂ ਤੇਲੇ ਵਾਲੀ ਦਾ ਹੁਣ ਕਰਨ ਲੱਗੇ, ਨਾਲ ਸੁੰਡੀ ਵਾਲੀ ਵੀ ਕਰ ਦਈਏ, ਨਾਲ ਹੋਰ ਵੀ ਕਰ ਦਈਏ। ਸੋ ਖੇਤ ਦੇਖ ਕੇ ਸਪਰੇਅ ਕਰੋ ਕਿਸਾਨ ਵੀਰੋ। ਜੇ ਆਪਾਂ 500-700 ਦੀ ਇੱਕ ਟਾਈਮ ਸਪਰੇਅ ਵੀ ਕਰਦੇ ਹਾਂ, 1000 ਦੀ ਵੀ ਕਰਦੇ ਹਾਂ, ਤਾਂ ਆਪਾਂ 8-10 ਕਿੱਲਿਆਂ 'ਚ ਸਪਰੇਅ ਕਰ ਲਈ। ਤੁਸੀਂ ਇਹਨੂੰ ਗਿਣਤੀ ਮਿਣਤੀ ਲਾ ਕੇ ਚੱਲਿਆ ਕਰੋ। ਜੇ ਆਪਾਂ ਇੱਕ ਸਪਰੇਅ ਬਚਾ ਲਈ, ਹੋ ਸਕਦਾ ਆਪਣੀ ਜਿਹੜੀ ਹੈਗੀ ਆ ਜ਼ਰੂਰਤ ਹੀ ਨਾ ਪਵੇ ਆਪਾਂ ਨੂੰ ਸਪਰੇਅ ਦੀ। ਸੋ ਇਹ ਬੇਨਤੀ ਆ।
ਕਿ ਬਿਨਾਂ ਜ਼ਰੂਰਤ ਨਹੀਂ ਕਰਨੀ, ਜਿੱਥੇ ਜ਼ਰੂਰਤ ਹੈਗੀ ਉੱਥੇ ਕਰੋ। ਬੂਟੇ ਟੇਢੇ ਕਰਕੇ ਦੇਖੋ, ਜੇ ਤੁਹਾਨੂੰ ਹੱਥ ਦੇ ਉੱਤੇ ਤੁਹਾਡੇ ਟੇਢੇ ਪੰਜ ਸੱਤ ਡਿੱਗਦੇ ਜਾਂ ਪਾਣੀ 'ਚ ਤੈਰਦੇ ਲੱਗਦੇ ਆ, ਤੁਸੀਂ ਸਪਰੇਅ ਕਰ ਦਿਓ। ਜੇ ਤੁਹਾਡਾ ਝੋਨਾ 15 20 ਦਿਨ ਵੱਢਣ 'ਚ ਰਹਿੰਦਾ, ਅਜੇ ਅਟੈਕ ਹੈ ਨਹੀਂ, ਜਾਂ 25 ਦਿਨ ਵੱਢਣ 'ਚ ਰਹਿੰਦਾ, ਤੁਸੀਂ ਸਪਰੇਅ ਦਾ ਮਤਲਬ ਹੀ ਨਹੀਂ ਆਪਾਂ ਨੂੰ ਸਪਰੇਅ ਕਰਨੀ ਪਵੇ। ਸੋ ਬੇਨਤੀ ਹੈ, ਖਰਚਾ ਕਰਨਾ ਕੋਈ ਔਖਾ ਨਹੀਂ, ਸਪਰੇਅ ਕਰਨੀ ਆਪਾਂ ਮਿੰਟ 'ਚ ਕਰ ਸਕਦੇ, ਪਰ ਉਹਨੂੰ ਆਪਾਂ ਬਚਾਉਣਾ ਕਿਵੇਂ, ਆਪਣੀ ਫਸਲ ਦਾ ਨਿਰੀਖਣ ਕਰਕੇ। ਜੇ ਆਪਾਂ 2 ਦਿਨ ਵੀ ਲੇਟ ਕਰਦੇ, 3 ਦਿਨ ਲੇਟ ਕਰਦੇ, ਕਈ ਵਾਰ ਕਿਸਾਨ ਵੀਰ ਆ, ਕਈ ਬੜੇ ਸੂਝਵਾਨ ਕਿਸਾਨ ਵੀਰ ਹਫ਼ਤਾ ਹਫ਼ਤਾ, 10-10 ਦਿਨ ਸਪਰੇਅ ਜਿਹੜੀ ਹੈਗੀ ਉਹ ਦੇਖਦੇ ਰਹਿੰਦੇ, ਡੇਲੀ ਖੇਤ ਵੇਖਦੇ ਰਹਿੰਦੇ, ਨਹੀਂ ਲੋੜ, ਅੱਜ ਵੀ ਨਹੀਂ ਲੋੜ। ਇੱਕ ਇੱਕ ਦਿਨ ਕੱਢ ਕੇ 10 ਦਿਨ 15 ਦਿਨ ਲੰਘ ਜਾਂਦੇ, ਆਪਣੀ ਇੱਕ ਸਪਰੇਅ ਘੱਟੋ ਘੱਟ ਬਚ ਜਾਂਦੀ। ਅਤੇ ਜੇ 15-15 ਏਕੜ, 20-20 ਏਕੜ ਦੇ ਵਿੱਚ ਆਪਾਂ ਇਹ ਸਪਰੇਅ ਬਚਾਈਏ, ਦੇਖੋ ਕਿੰਨਾ ਆਪਾਂ ਫਾਲਤੂ ਕੀਟਨਾਸ਼ਕ ਸਪਰੇਅ ਕਰਨ ਤੋਂ ਬਚ ਸਕਦੇ ਅਤੇ ਕਿੰਨਾ ਆਪਣਾ ਖਰਚਾ ਬਚ ਸਕਦਾ। ਸੋ ਮੇਰਾ ਜ਼ੋਰ ਇਸੇ ਕੰਮ 'ਤੇ ਲੱਗਿਆ ਹੁੰਦਾ। ਕਿਸਾਨ ਵੀਰ ਥੱਲੇ ਕਮੈਂਟ ਕਰ ਦਿੰਦੇ ਆ, ਜਾਂ ਪਤਾ ਨਹੀਂ ਕਿਸਾਨ ਵੀਰ ਕਰਦੇ ਕਿ ਹੋਰ ਕੋਈ ਦਵਾਈ ਵੇਚਣ ਵਾਲਾ ਵੀ ਕਈ ਵਾਰ ਕਰ ਸਕਦਾ। ਸੋ ਇਹ ਬੇਨਤੀ ਕਿ ਅਜੇ ਅਟੈਕ ਵਧੂਗਾ ਨਹੀਂ, ਮੌਸਮ ਆਪਦੇ ਏਰੀਏ ਦਾ ਦੇਖੋ, ਪੱਛਮ ਵੱਲ ਦੀ ਹਵਾ ਜਿੰਨੇ ਦਿਨ ਚੱਲਦੀ ਆ ਬਿਲਕੁਲ ਅਟੈਕ ਨਹੀਂ ਵਧੂਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।